11 ਅਗਸਤ ਨੂੰ ਹਰਿਆਣਾ ਦੇ ਭਿਵਾਨੀ ਦੀ ਇੱਕ 18 ਸਾਲ ਦੀ playway teacher Manisha BSc nursing ਦੇ ਵਿੱਚ ਐਡਮਿਸ਼ਨ ਲੈਣ ਲਈ ਕਾਲਜ ਗਈ ਸੀ। ਕੁਝ ਘੰਟਿਆਂ ਬਾਅਦ ਉਸ ਦਾ ਫੋਨ ਬੰਦ ਹੋ ਗਿਆ ਅਤੇ 13 ਅਗਸਤ ਨੂੰ ਉਸ ਦੀ ਲਾਸ਼ ਖੇਤਾਂ ਦੇ ਵਿੱਚ ਸੜੀ ਗਲੀ ਪਈ ਮਿਲੀ। ਪਿਤਾ ਨੇ ਰੋਂਦੇ ਹੋਏ ਕਿਹਾ ਕਿ ਜੇਕਰ ਪੁਲਿਸ ਨੇ ਉਸ ਦਿਨ ਤਲਾਸ਼ੀ ਸ਼ੁਰੂ ਕੀਤੀ ਹੁੰਦੀ ਤਾਂ ਮੇਰੀ ਧੀ ਜ਼ਿੰਦਾ ਹੁੰਦੀ। ਹੁਣ ਜ਼ਰਾ ਪੁਲਿਸ ਕੀ ਕਰ ਰਹੀ ਸੀ, ਇਹ ਵੀ ਸੁਣ ਲਵੋ। ਜਦੋਂ ਪੁਲਿਸ ਨੂੰ ਇਸ ਬਾਰੇ ਸ਼ਿਕਾਇਤ ਦਿੱਤੀ ਗਈ ਤਾਂ ਪੁਲਿਸ ਨੇ ਅੱਗਿਓਂ ਕਿਹਾ ਕਿ ਕੁੜੀ ਭੱਜ ਗਈ ਹੋਵੇਗੀ ਅਤੇ ਵਿਆਹ ਕਰਵਾ ਕੇ 2 ਦਿਨਾਂ ਨੂੰ ਵਾਪਸ ਆ ਜਾਵੇਗੀ। ਇੱਕ ਧੀ ਦਾ ਗਲਾ ਵੱਢ ਦਿੱਤਾ ਗਿਆ ਤੇ ਪੁਲਿਸ ਹੱਥ ਤੇ ਹੱਥ ਰੱਖ ਕੇ ਬੈਠੀ ਰਹੀ। ਅਸਲੀਅਤ ਕੀ ਨਿਕਲੀ? ਗਲਾ ਇੱਕ ਤੇਜ਼ਧਾਰ ਹਥਿਆਰ ਦੇ ਨਾਲ ਇੰਨਾ ਡੂੰਘਾ ਵੱਢਿਆ ਗਿਆ ਸੀ ਕਿ ਸਿਰਫ 5 ਸੈਂਟੀਮੀਟਰ ਚਮੜੀ ਬਚੀ ਸੀ। ਦੋਵੇਂ ਅੱਖਾਂ ਗਾਇਬ ਸੀ, ਚਿਹਰਾ ਤੇਜ਼ਾਬ ਦੇ ਨਾਲ ਸਾੜ ਦਿੱਤਾ ਗਿਆ ਸੀ, ਕੱਪੜੇ ਫਟੇ ਹੋਏ ਸੀ, ਜਿਸ ਕਾਰਨ ਬਲਾਤਕਾਰ ਦਾ ਸ਼ੱਕ ਜਤਾਇਆ ਗਿਆ। ਇੱਥੋਂ ਤੱਕ ਕਿ ਬੱਚੇਦਾਨੀ ਵੀ ਗਾਇਬ ਸੀ। ਇਨਸਾਨੀਅਤ ਨੂੰ ਜ਼ਿੰਦਾ ਸਾੜ ਕੇ ਸੁਆਹ ਕਰ ਦਿੱਤਾ ਗਿਆ। ਭਿਵਾਨੀ ਸਿਵਲ ਹਸਪਤਾਲ ਅਤੇ ਫਿਰ ਰੋਹਤਕ ਪੀਜੀਆਈ ਦੇ ਵਿੱਚ ਦੋ ਵਾਰ ਮਨੀਸ਼ਾ ਦਾ ਪੋਸਟਮਾਰਟਮ ਕੀਤਾ ਗਿਆ। ਹੋਰ ਸੁਣੋ, ਪੋਸਟਮਾਰਟਮ ਰਿਪੋਰਟ ਦੇ ਵਿੱਚ ਚੀਕ-ਚੀਕ ਕੇ ਗੱਲ ਕਹੀ ਗਈ ਕਿ ਇਹ ਕੋਈ ਸਧਾਰਨ ਕਤਲ ਨਹੀਂ ਹੈ, ਸਗੋਂ ਜਾਨਵਰਾਂ ਦੇ ਨਾਲ ਹੋਣ ਵਾਲੇ ਅਪਰਾਧ ਤੋਂ ਵੀ ਭੈੜਾ ਹੈ। ਗਲਾ 29.5 ਸੈਂਟੀਮੀਟਰ ਤੱਕ ਵੱਢਿਆ ਹੋਇਆ ਸੀ, ਅੱਖਾਂ ਕੱਢ ਦਿੱਤੀਆਂ ਗਈਆਂ ਸੀ ਅਤੇ ਫੂਡ ਪਾਈਪ, ਵਿੰਡ ਪਾਈਪ ਵੀ ਗਾਇਬ ਹੈ। ਸਰੀਰ ਦੇ ਕੁਝ ਹਿੱਸਿਆਂ ਨੂੰ ਜੰਗਲੀ ਜਾਨਵਰਾਂ ਨੇ ਨੁਕਸਾਨ ਪਹੁੰਚਾਇਆ, ਸਕਿਨ ਵੀ ਪੂਰੀ ਤਰ੍ਹਾਂ ਖਰਾਬ ਹੋ ਚੁੱਕੀ ਸੀ। ਲਾਸ਼ ਸੜੀ ਹੋਈ ਹਾਲਤ ਦੇ ਵਿੱਚ ਸੀ, ਗਰਦਨ ਦੀ ਚਮੜੀ, ਮਾਂਸਪੇਸ਼ੀਆਂ ਤੇ ਹੱਡੀਆਂ ਗਾਇਬ ਸੀ। ਇਹ ਮੰਨਿਆ ਜਾ ਰਿਹਾ ਹੈ ਕਿ ਕਿਸੇ ਜਾਨਵਰ ਨੇ ਇਸ ਕਤਲ ਤੋਂ ਬਾਅਦ ਲਾਸ਼ ਨੂੰ ਨੋਚਿਆ ਹੋਵੇਗਾ। ਹਾਲਾਂਕਿ ਅਜੇ ਤੱਕ ਬਲਾਤਕਾਰ ਦੀ ਪੁਸ਼ਟੀ ਨਹੀਂ ਹੋ ਸਕੀ ਹੈ। ਹੋ ਸਕਦਾ ਹੈ ਕਿ ਰਿਪੋਰਟ ਦੇ ਉੱਤੇ ਵੀ ਦਬਾਅ ਬਣਾਇਆ ਗਿਆ ਹੋਵੇ। ਮਨੀਸ਼ਾ ਦਾ ਪਹਿਲਾ ਪੋਸਟਮਾਰਟਮ ਕਰਨ ਵਾਲੇ ਭਿਵਾਨੀ ਦੇ ਡਾਕਟਰਾਂ ਦੇ ਮੈਡੀਕਲ ਬੋਰਡ ਨੇ ਆਪਣੀ ਰਿਪੋਰਟ ਦੇ ਵਿੱਚ ਜੋ ਜੋ ਗੱਲਾਂ ਦੱਸੀਆਂ ਸੀ, ਉਹੀ ਗੱਲਾਂ ਰੋਹਤਕ ਪੀਜੀਆਈ ਦੇ ਵਿੱਚ ਕੀਤੇ ਗਏ ਪੋਸਟਮਾਰਟਮ ਦੇ ਵਿੱਚ ਵੀ ਸਾਹਮਣੇ ਆਈਆਂ ਨੇ। ਹਜੇ ਤੱਕ ਇਸ ਗੱਲ ਦਾ ਵੀ ਖੁਲਾਸਾ ਨਹੀਂ ਹੋ ਸਕਿਆ ਕਿ ਗਲਾ ਕਿਸ ਤੇਜ਼ਧਾਰ ਹਥਿਆਰ ਦੇ ਨਾਲ ਵੱਢਿਆ ਗਿਆ ਹੈ, ਜਦਕਿ ਇਹ ਹਥਿਆਰ ਗਲਾ ਵੱਢਣ ਲਈ ਜੋ ਵਰਤਿਆ ਗਿਆ ਹੈ, ਜਾਂਚ ਦੇ ਵਿੱਚ ਇੱਕ ਅਹਿਮ ਸੁਰਾਗ ਹੋ ਸਕਦਾ ਹੈ। ਉਸ ਦਾ ਮੋਬਾਈਲ ਫੋਨ ਵੀ ਅਜੇ ਤੱਕ ਬਰਾਮਦ ਨਹੀਂ ਹੋਇਆ। ਮਨੀਸ਼ਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਨਜ਼ਰ ਆਈ ਸੀ। ਮਨੀਸ਼ਾ 11 ਅਗਸਤ ਨੂੰ ਦੁਪਹਿਰ 1:58 ਤੇ ਸਿੰਘਾਣੀ ਸਥਿਤ ਆਪਣੇ ਪਲੇਵੇ ਸਕੂਲ ਤੋਂ ਨਿਕਲੀ ਸੀ, ਜਿਸ ਤੋਂ ਬਾਅਦ ਉਸ ਦੀ ਲਾਸ਼ ਬਰਾਮਦ ਹੋਈ। ਇੰਨੀ ਬੇਰਹਿਮੀ ਇੱਕ ਵਿਅਕਤੀ ਦਾ ਕੰਮ ਨਹੀਂ ਹੋ ਸਕਦਾ, ਇਸ 'ਚ ਪੂਰੀ ਗੈਂਗ ਸ਼ਾਮਿਲ ਹੋ ਸਕਦੀ ਹੈ। ਮਨੀਸ਼ਾ ਨੇ ਆਖਰੀ ਵਾਰ 6:26 ਤੇ ਆਪਣੇ ਪਿਤਾ ਦੇ ਨਾਲ ਫੋਨ ਤੇ ਗੱਲ ਕੀਤੀ ਅਤੇ ਫਿਰ ਉਸ ਦਾ ਮੋਬਾਈਲ ਹਮੇਸ਼ਾ ਦੇ ਲਈ ਖਾਮੋਸ਼ ਹੋ ਗਿਆ।
5 ਦਿਨਾਂ ਬਾਅਦ ਵੀ ਪੁਲਿਸ ਦੇ ਹੱਥ ਖਾਲੀ ਨੇ, ਮੋਬਾਈਲ ਫੋਨ ਬਰਾਮਦ ਨਹੀਂ ਹੋਇਆ, ਕਾਤਲਾਂ ਬਾਰੇ ਕੋਈ ਸੁਰਾਗ ਨਹੀਂ ਲੱਗਿਆ। ਪਿੰਡ ਵਾਸੀ ਗੁੱਸੇ ਦੇ ਵਿੱਚ ਹਨ। ਲਾਸ਼ ਦਾ ਸੰਸਕਾਰ ਵੀ ਨਹੀਂ ਕੀਤਾ ਗਿਆ। ਕਿਸੇ ਦੀ ਧੀ ਦੀ ਤਲਾਸ਼ ਕਰਨ ਦੀ ਬਜਾਏ ਪੁਲਿਸ ਅਧਿਕਾਰੀ ਅਤੇ ਕਾਂਸਟੇਬਲ ਮਜ਼ਾਕ ਉਡਾਉਂਦੇ ਰਹੇ। ਜਦੋਂ ਸਕੂਲ ਪ੍ਰਸ਼ਾਸਨ ਤੋਂ ਸੀਸੀਟੀਵੀ ਫੁਟੇਜ ਮੰਗੀ ਗਈ ਤਾਂ ਸਟਾਫ ਦੇ ਵੱਲੋਂ ਸਾਫ਼ ਇਨਕਾਰ ਕਰ ਦਿੱਤਾ ਗਿਆ ਅਤੇ ਪੁਲਿਸ ਨੇ ਵੀ ਇਸ ਨੂੰ ਗੰਭੀਰਤਾ ਦੇ ਨਾਲ ਨਹੀਂ ਲਿਆ। 11 ਅਗਸਤ ਨੂੰ ਉਹ ਸਕੂਲ ਗਈ ਸੀ, ਪਰ ਘਰ ਵਾਪਸ ਨਹੀਂ ਪਹੁੰਚੀ। ਪਰਿਵਾਰ ਰਾਤ ਨੂੰ ਸਕੂਲ ਪਹੁੰਚਿਆ ਤੇ ਡਾਇਲ 112 ਦੀ ਈਆਰਵੀ ਟੀਮ ਨੂੰ ਸੂਚਿਤ ਕੀਤਾ ਗਿਆ। ਪੁਲਿਸ ਨੇ ਦੋਸ਼ ਲਗਾਇਆ ਕਿ ਮਦਦ ਕਰਨ ਦੀ ਬਜਾਏ ਈਆਰਵੀ ਟੀਮ ਨੇ ਫਜ਼ੂਲ ਦੀਆਂ ਟਿੱਪਣੀਆਂ ਕੀਤੀਆਂ। ਮਨੀਸ਼ਾ ਦੇ ਕੱਪੜਿਆਂ ਦੀ ਹਾਲਤ ਵੇਖ ਕੇ ਕਤਲ ਤੋਂ ਪਹਿਲਾਂ ਬਲਾਤਕਾਰ ਦਾ ਸ਼ੱਕ ਸੀ, ਪਰ 13 ਤਰੀਕ ਨੂੰ ਕੀਤੇ ਗਏ ਪੋਸਟਮਾਰਟਮ ਦੇ ਵਿੱਚ ਇਸ ਦੀ ਪੁਸ਼ਟੀ ਨਹੀਂ ਹੋ ਸਕੀ। ਭਿਵਾਨੀ ਸਿਵਲ ਹਸਪਤਾਲ ਤੋਂ ਬਾਅਦ ਪੀਜੀਆਈ ਦੇ ਵਿੱਚ 3 ਡਾਕਟਰਾਂ ਦੇ ਪੈਨਲ ਨੇ ਮਨੀਸ਼ਾ ਦਾ ਦੂਜੀ ਵਾਰ ਪੋਸਟਮਾਰਟਮ ਕੀਤਾ। ਮਨੀਸ਼ਾ ਕਤਲ ਕੇਸ ਦੇ ਵਿੱਚ ਹਰਿਆਣਾ ਸਰਕਾਰ ਡੂੰਘੀ ਮੁਸੀਬਤ ਦੇ ਵਿੱਚ ਫਸੀ ਹੋਈ ਹੈ। ਕਤਲ ਦੇ 5 ਦਿਨ ਬਾਅਦ ਵੀ ਲੜਕੀ ਦੇ ਕਾਤਲਾਂ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ। ਪਰਿਵਾਰ ਨੇ ਅਜੇ ਤੱਕ ਮਨੀਸ਼ਾ ਦੀ ਲਾਸ਼ ਦਾ ਸੰਸਕਾਰ ਨਹੀਂ ਕੀਤਾ। ਸਰਕਾਰ ਨੇ ਐਸਪੀ ਨੂੰ ਹਟਾ ਦਿੱਤਾ ਹੈ ਅਤੇ ਚੌਂਕੀ ਦੇ 5 ਪੁਲਿਸ ਮੁਲਾਜ਼ਮਾਂ ਨੂੰ ਵੀ ਮੁਅੱਤਲ ਕਰ ਦਿੱਤਾ ਹੈ। ਐਸਪੀ ਨੂੰ ਹਟਾ ਦਿੱਤਾ ਗਿਆ ਹੈ, ਕੁਝ ਪੁਲਿਸ ਮੁਲਾਜ਼ਮਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ, ਪਰ ਕਾਤਲ ਅਜੇ ਵੀ ਖੁੱਲ੍ਹੇਆਮ ਘੁੰਮ ਰਹੇ ਨੇ। ਮਨੀਸ਼ਾ ਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ, ਉਸ ਦੀ ਆਵਾਜ਼ ਖੋਹ ਲਈ ਗਈ ਅਤੇ ਉਸ ਦਾ ਚਿਹਰਾ ਸਾੜ ਦਿੱਤਾ ਗਿਆ ਤਾਂ ਜੋ ਉਸ ਦੀ ਪਛਾਣ ਨਾ ਹੋ ਸਕੇ। ਉਸ ਦੇ ਚਿਹਰੇ ਤੇ ਤੇਜ਼ਾਬ ਪਾਇਆ ਗਿਆ। ਸਰਕਾਰ ਅਤੇ ਪੁਲਿਸ ਕਦੋਂ ਤੱਕ ਸਿਰਫ ਇਹ ਕਹਿ ਕੇ ਇਸ ਤਰੀਕੇ ਦੀਆਂ ਘਟਨਾਵਾਂ ਤੋਂ ਆਪਣਾ ਪੱਲਾ ਝਾੜਦੀ ਰਹੇਗੀ ਕਿ ਹਜੇ ਇਸ ਮਾਮਲੇ ਦੀ ਜਾਂਚ ਚੱਲ ਰਹੀ ਹੈ? ਹੁਣ ਗੁੱਸਾ ਆਉਣਾ ਲਾਜ਼ਮੀ ਹੈ ਕਿ ਕਦੋਂ ਤੱਕ ਧੀਆਂ ਇਸ ਤਰ੍ਹਾਂ ਬਲੀ ਦਿੰਦੀਆਂ ਰਹਿਣਗੀਆਂ? ਪੁਲਿਸ ਕਦੋਂ ਤੱਕ ਇਹ ਕਹਿ ਕੇ ਮਾਮਲੇ ਨੂੰ ਦਬਾਉਂਦੀ ਰਹੇਗੀ ਕਿ ਉਹ ਭੱਜ ਗਈ ਹੋਵੇਗੀ, 2 ਦਿਨਾਂ ਨੂੰ ਵਾਪਸ ਆ ਜਾਵੇਗੀ? ਸਰਕਾਰ ਕਦੋਂ ਤੱਕ ਸਸਪੈਂਸ਼ਨ ਟ੍ਰਾਂਸਫਰ ਦਾ ਡਰਾਮਾ ਰਚਦੀ ਰਹੇਗੀ ਅਤੇ ਦੋਸ਼ੀ ਖੁੱਲ੍ਹੇਆਮ ਘੁੰਮਦੇ ਰਹਿਣਗੇ? ਪਰਿਵਾਰਕ ਮੈਂਬਰ 5 ਦਿਨ ਤੋਂ ਧਰਨੇ ਤੇ ਬੈਠੇ ਹੋਏ ਨੇ, ਬਾਜ਼ਾਰ ਬੰਦ ਕਰ ਦਿੱਤੇ ਗਏ ਨੇ। ਦੂਜੇ ਪਾਸੇ ਪਾਣੀਪਤ, ਝੱਜਰ, ਜੀਂਦ, ਫਤਿਹਾਬਾਦ ਸਮੇਤ ਕਈ ਜ਼ਿਲ੍ਹਿਆਂ ਦੇ ਵਿੱਚ ਲੋਕ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਕੁਝ ਪੁਲਿਸ ਅਧਿਕਾਰੀਆਂ ਨੂੰ ਸਸਪੈਂਡ ਕਰਨ ਨਾਲ ਜਾਂ ਮੁਅੱਤਲ ਕਰਨ ਨਾਲ ਕੰਮ ਨਹੀਂ ਚੱਲੇਗਾ। ਹੁਣ ਸਵਾਲ ਸਿੱਧਾ ਹੈ ਕਿ ਸਰਕਾਰ ਅਤੇ ਪੁਲਿਸ ਮਨੀਸ਼ਾ ਨੂੰ ਇਨਸਾਫ ਦਵਾ ਸਕਣਗੇ ਜਾਂ ਨਹੀਂ? ਉਸ ਦਾ ਕਤਲ ਵੀ ਕੀ ਫਾਈਲਾਂ ਅਤੇ ਵਿਰੋਧ ਪ੍ਰਦਰਸ਼ਨਾਂ ਦੇ ਵਿੱਚ ਦਬਿਆ ਰਹੇਗਾ, ਕਿ ਇਦਾਂ ਹੀ ਹਰ ਵਕਤ ਕੈਂਡਲ ਮਾਰਚ ਨਿਕਲਦਾ ਰਹੇਗਾ ਅਤੇ ਇੱਕ ਕੁੜੀ ਨੂੰ ਇਨਸਾਫ ਨਹੀਂ ਮਿਲੇਗਾ? ਇੱਕ ਸਵਾਲ ਜੋ ਅੱਜ ਵੀ ਕਾਇਮ ਹੈ ਕਿ ਇਸ ਆਜ਼ਾਦ ਦੇਸ਼ ਦੇ ਵਿੱਚ ਔਰਤਾਂ ਕਦੋਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨਗੀਆਂ?